ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਦੇ ਵਿੱਚ ਆਪਾਂ ਆਪ ਜੀ ਦੇ ਨਾਲ ਕਮਾਈ ਵਾਲੇ ਸੰਤ ਮਹਾਂਪੁਰਖਾਂ ਪਾਸੋਂ ਦੱਸਿਆ ਹੋਇਆ ਬਹੁਤ ਸ਼ਕਤੀਸ਼ਾਲੀ, ਬਹੁਤ ਪਾਵਰਫੁਲ ਜਾਪ ਆਪ ਜੀ ਦੇ ਨਾਲ ਸਾਂਝਾ ਕਰਨ ਜਾ ਰਹੇ ਹਾਂ। ਇਹ ਜਾਪ ਜਿਸ ਦਿਨ ਤੋਂ ਵੀ ਤੁਸੀਂ ਆਪਣੇ ਘਰ ਦੇ ਵਿੱਚ ਕਰਨਾ ਸ਼ੁਰੂ ਕਰ ਦਿੱਤਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਉਸੇ ਦਿਨ ਤੋਂ ਹੀ ਤੁਹਾਡੇ ਮੱਥੇ ਦੇ ਲੇਖ ਭਾਗ ਬਦਲਨੇ ਸ਼ੁਰੂ ਹੋ ਜਾਣਗੇ। ਮਹਾਂਪੁਰਖ ਜੀ ਕਹਿੰਦੇ, ਜਿਸ ਦਿਨ ਤੋਂ ਵੀ ਕੋਈ ਵੀ ਮਨੁੱਖ ਇਹ ਜਾਪ ਕਰਨਾ ਸ਼ੁਰੂ ਕਰ ਦਿੰਦਾ ਏ, ਉਹਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇੰਨੇ ਮਿਹਰਬਾਨ ਹੁੰਦੇ ਆ, ਇੰਨੇ ਦਿਆਲ ਹੁੰਦੇ ਆ ਕਿ ਫਿਰ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਦਾਤਾਂ ਦਿੰਦੇ ਨਹੀਂ ਥੱਕਦੇ, ਲੈਣ ਵਾਲਾ ਥੱਕ ਸਕਦਾ ਏ। ਜੋ ਭਾਗਾਂ ਦੇ ਵਿੱਚ, ਜੋ ਕਿਸਮਤ ਦੇ ਵਿੱਚ ਨਹੀਂ ਲਿਖਿਆ, ਮਹਾਰਾਜ ਸੱਚੇ ਪਾਤਸ਼ਾਹ ਉਹ ਵੀ ਦੇ ਸਕਦੇ ਆ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸੰਗਤ ਜੀ, ਤੁਹਾਨੂੰ ਜੋ ਚਾਹੀਦਾ ਏ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਤੋਂ ਮਿਲ ਜਾਵੇਗਾ। ਤੁਹਾਨੂੰ ਹੋਰ ਕਿਤੇ ਵੀ ਭਟਕਣ ਦੀ ਲੋੜ ਨਹੀਂ ਆ, ਕਿਸੇ ਤੋਂ ਵੀ ਕੁਝ ਪੁੱਛਣ ਦੀ ਲੋੜ ਨਹੀਂ ਆ। ਬਸ ਜੋ ਚਾਹੀਦਾ ਏ ਆਪਣੇ ਗੁਰੂ ਤੋਂ ਮੰਗੋ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰੋ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਿਆ ਕਰੋ। ਜਦੋਂ ਤੁਸੀਂ ਸੱਚੇ ਮਨੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪੋਗੇ ਤਾਂ ਤੁਹਾਡੇ ਮਨ ਨੂੰ ਆਪਣੇ ਆਪ ਹੀ ਇਹ ਵਿਸ਼ਵਾਸ ਹੋ ਜਾਣਾ ਏ, ਇਹ ਭਰੋਸਾ ਹੋ ਜਾਣਾ ਏ ਕਿ ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੇਰੀ ਬਾਂਹ ਫੜ ਲਈ ਆ, ਹੁਣ ਮੇਰਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਪਾਵੇਗਾ। ਤੇ ਇਹ ਸਾਰੀ ਕਿਰਪਾ ਇਸ ਜਾਪ ਤੋਂ ਹੋ ਜਾਣੀ ਆ। ਕਮਾਈ ਵਾਲੇ ਸੰਤ ਮਹਾਂਪੁਰਖ ਜੀ ਇੱਥੋਂ ਤੱਕ ਕਹਿੰਦੇ ਆ ਕਿ ਇਹ 7 ਅੱਖਰਾਂ ਦਾ ਜਾਪ ਤੁਹਾਡੀਆਂ ਆਉਣ ਵਾਲੀਆਂ 7 ਪੀੜ੍ਹੀਆਂ ਨੂੰ ਤਾਰ ਦੇਵੇਗਾ। ਇੰਨਾ ਪਾਵਰਫੁਲ, ਇੰਨਾ ਸ਼ਕਤੀਸ਼ਾਲੀ ਆ ਇਹ ਜਾਪ। ਇਹ ਜਾਪ ਕਰਨ ਦੀ ਵਿਧੀ ਕੀ ਆ ਕਿ ਤੁਸੀਂ ਸਵੇਰੇ ਸ਼ਾਮ ਜਿੰਨਾ ਸਮਾਂ ਵੀ ਬੈਠ ਕੇ ਇਹ ਜਾਪ ਕਰ ਸਕੋ, ਓਨਾ ਸਮਾਂ ਬੈਠ ਕੇ ਚੌਂਕੜਾ ਮਾਰ ਕੇ ਇੱਕ ਮਨ ਇੱਕ ਚਿੱਤ ਹੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਜਾਪ ਕਰੋ। ਤੇ ਬਾਕੀ ਦਿਨ ਦੇ ਵਿੱਚ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਵੀ ਤੁਸੀਂ ਇਹ ਜਾਪ ਕਰ ਸਕਦੇ ਹੋ। ਬਸ ਜਿਵੇਂ ਜਿਵੇਂ ਤੁਹਾਡੀ ਰਸਨਾ ਇਹ ਜਾਪ ਕਰੇਗੀ, ਸਮਝ ਲਓ ਤੁਹਾਡੇ ਕਰਮ ਨਿਰਮਲ ਹੁੰਦੇ ਜਾਣਗੇ, ਤੁਹਾਡੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਵੱਧਦੀ ਜਾਵੇਗੀ। ਕੱਲ੍ਹ ਨੂੰ ਸੰਗਰਾਂਦ ਦਾ ਪਵਿੱਤਰ ਦਿਹਾੜਾ ਹੈ, ਤਾਂ ਸ਼ੁਰੂਆਤ ਕੱਲ੍ਹ ਤੋਂ ਹੀ ਕਰ ਲੈਣਾ। ਜੇਕਰ ਤੁਸੀਂ ਰੋਜ਼ਾਨਾ ਅੰਮ੍ਰਿਤ ਵੇਲੇ ਉੱਠਦੇ ਹੋ ਤਾਂ ਬਹੁਤ ਵੱਡੇ ਭਾਗਾਂ ਵਾਲੇ ਹੋ, ਕਰਮਾਂ ਵਾਲੇ ਹੋ। ਮਾਲਕ ਦਾ ਸ਼ੁਕਰਾਨਾ ਕਰਕੇ ਉੱਠਿਓ। ਉੱਠ ਕੇ ਜੋ ਵੀ ਤੁਹਾਡਾ ਨਿਤਨੇਮ ਆ ਉਹ ਨਿਤਨੇਮ ਕਰ ਲੈਣਾ। ਫਿਰ ਨਿਤਨੇਮ ਕਰਨ ਤੋਂ ਬਾਅਦ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ। ਫਿਰ ਤਾਂ ਤੁਹਾਨੂੰ ਕੁਝ ਵੀ ਦੱਸਣ ਦੀ ਲੋੜ ਨਹੀਂ ਆ, ਕਿਉਂਕਿ ਤੁਹਾਨੂੰ ਸਭ ਪਤਾ ਹੈ। ਪਰ ਜੇਕਰ ਅਜੇ ਤੱਕ ਵਾਹਿਗੁਰੂ ਜੀ ਦੀ ਤੁਹਾਡੇ ਤੇ ਕਿਰਪਾ ਨਹੀਂ ਹੋਈ, ਤੁਸੀਂ ਅੰਮ੍ਰਿਤ ਵੇਲੇ ਨਹੀਂ ਉੱਠ ਪਾਉਂਦੇ, ਤੁਹਾਡਾ ਅੰਮ੍ਰਿਤ ਵੇਲੇ ਦਾ ਨਿਤਨੇਮ ਪੱਕਾ ਨਹੀਂ ਆ, ਤਾਂ ਕੱਲ੍ਹ ਨੂੰ ਜਿਵੇਂ ਤਿਵੇਂ ਕਰਕੇ ਅੰਮ੍ਰਿਤ ਵੇਲੇ ਉੱਠ ਜਾਣਾ। ਉੱਠ ਕੇ ਇਸ਼ਨਾਨ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ। ਜੇ ਸਵੇਰੇ ਸਵੇਰੇ ਇਸ਼ਨਾਨ ਨਹੀਂ ਕਰ ਪਾਉਂਦੇ ਤਾਂ ਕੋਈ ਗੱਲ ਨਹੀਂ, ਹੱਥ ਮੂੰਹ ਪੈਰ ਚੰਗੀ ਤਰ੍ਹਾਂ ਧੋ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਬੇਨਤੀ ਕਰਕੇ ਇਹ ਜਾਪ ਕਰਨਾ ਸ਼ੁਰੂ ਕਰ ਦੇਣਾ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਜਾਪ ਹੁਣ ਤੁਸੀਂ ਹੀ ਮੇਰੇ ਤੋਂ ਕਰਵਾਉਣਾ ਹੈ। ਨਾਲ ਹੀ ਕਹਿ ਦੇਣਾ ਕਿ ਮਹਾਰਾਜ ਸੱਚੇ ਪਾਤਸ਼ਾਹ, ਇਹ ਜਾਪ ਮੈਂ ਆਪ ਜੀ ਦੇ ਚਰਨਾਂ ਦਾ ਪ੍ਰੇਮ ਪਿਆਰ ਪ੍ਰਾਪਤ ਕਰਨ ਦੇ ਲਈ ਸ਼ੁਰੂ ਕਰਨ ਜਾ ਰਿਹਾ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨੀ। ਤੁਸੀਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦਾ ਪ੍ਰੇਮ ਪਿਆਰ ਮੰਗੋਗੇ ਨਾ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਆਪੇ ਹੀ ਸਭ ਕੁਝ ਦੇ ਦੇਣਾ ਹੈ। ਪ੍ਰੇਮ ਪਿਆਰ ਮਿਲ ਗਿਆ ਸਮਝੋ ਸਭ ਕੁਝ ਮਿਲ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਸਭ ਸ੍ਰਿਸ਼ਟੀ ਦੇ ਮਾਲਕ ਆ, ਸਭ ਦਾਤਾਂ ਦੇ ਮਾਲਕ ਆ। ਉਹਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਬਸ ਸਾਨੂੰ ਇਹ ਭਰੋਸਾ ਹੋ ਜਾਵੇ, ਸਾਡਾ ਮਨ ਇਹ ਮੰਨ ਜਾਵੇ ਤੇ ਮਾਲਕ ਦਾ ਨਾਮ ਜਪਣਾ ਸ਼ੁਰੂ ਕਰ ਦਵੇ। ਯਕੀਨ ਕਰਕੇ ਜਾਣਿਓ ਜੇ ਝੋਲੀਆਂ ਛੋਟੀਆਂ ਪੈ ਜਾਂਦੀਆਂ ਨੇ। ਮਹਾਰਾਜ ਸੱਚੇ ਪਾਤਸ਼ਾਹ ਦਿੰਦਿਆਂ ਨਹੀਂ ਥੱਕਦੇ। ਮੰਗਣ ਵਾਲਾ ਥੱਕ ਜਾਵੇਗਾ, ਲੈਣ ਵਾਲਾ ਥੱਕ ਜਾਵੇਗਾ, ਪਰ ਮਹਾਰਾਜ ਸੱਚੇ ਪਾਤਸ਼ਾਹ ਦਿੰਦਿਆਂ ਨਹੀਂ ਥੱਕਦੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਇਹ ਜਾਪ ਕਿਹੜਾ ਹੈ। ਕੋਈ ਔਖਾ ਜਾਪ ਨਹੀਂ ਆ, ਬਿਲਕੁਲ ਸੌਖਾ ਜਾਪ ਆ। ਸਿਰਫ ਇੰਨਾ ਹੀ ਕਹਿਣਾ ਹੈ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਮ ਦਾ ਜਾਪ ਕਰਨਾ ਹੈ। ਇਸੇ ਜਾਪ ਤੋਂ ਹੀ ਸਾਰੀਆਂ ਬਖਸ਼ਿਸ਼ਾਂ, ਸਾਰੀਆਂ ਬਰਕਤਾਂ ਮਿਲ ਜਾਣੀਆਂ ਨੇ। ਜੇਕਰ ਅੰਮ੍ਰਿਤ ਵੇਲੇ ਨਹੀਂ ਉੱਠਿਆ ਜਾਂਦਾ, ਪਾਠ ਨਹੀਂ ਕੀਤਾ ਜਾਂਦਾ, ਗੁਰੂ ਨਾਨਕ ਪਾਤਸ਼ਾਹ ਜੀ ਨੇ ਸਭ ਕੁਝ ਆਪੇ ਕਰਾ ਲੈਣਾ ਹੈ। ਬਸ ਇੱਕ ਵਾਰ ਇਹ ਜਾਪ ਕਰਨਾ ਸ਼ੁਰੂ ਕਰੋ, ਫਿਰ ਵੇਖਿਓ ਜੇ ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਬਦਲਾਵ ਹੁੰਦੇ, ਤੁਸੀਂ ਖੁਦ ਦੇਖ ਕੇ ਹੈਰਾਨ ਹੋ ਜਾਣਾ। ਸੋ ਸੰਗਤ ਜੀ, ਕੱਲ੍ਹ ਨੂੰ ਸੰਗਰਾਂਦ ਦਾ ਪਵਿੱਤਰ ਦਿਹਾੜਾ ਏ। ਇਹ ਜਾਪ ਤੁਸੀਂ ਕੱਲ੍ਹ ਤੋਂ ਹੀ ਕਰਨਾ ਸ਼ੁਰੂ ਕਰ ਦਿਓ ਜੀ। ਸਵੇਰੇ ਸ਼ਾਮ ਬੈਠ ਕੇ ਚੌਂਕੜਾ ਮਾਰ ਕੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਜਾਪ ਕਰੋ। ਬਾਕੀ ਦਿਨ ਦੇ ਵਿੱਚ ਵੀ ਕੰਮਕਾਰ ਕਰਦਿਆਂ ਹੋਇਆਂ, ਤੁਰਦਿਆਂ ਫਿਰਦਿਆਂ ਇਹ ਜਾਪ ਕਰਦੇ ਰਹਿਣਾ। ਬਹੁਤ ਵਧੀਆ ਗੱਲ ਹੋਵੇਗੀ ਜੇਕਰ ਤੁਸੀਂ ਆਪਣੇ ਆਪ ਦੇ ਉੱਤੇ 1.25 ਲੱਖ ਜਾਪ ਦਾ ਬੈਣ ਲਗਾ ਲਓ। ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ ਰਿਹਾ ਏ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪਣੇ ਆਪ ਦੇ ਉੱਤੇ 1.25 ਲੱਖ ਜਾਪ ਦਾ ਬੈਣ ਲਗਾ ਲਓ ਕਿ ਮੈਂ 1.25 ਲੱਖ ਇਹ ਜਾਪ ਕਰਾਂਗਾ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹ ਜਾਪ ਕਰਨਾ ਕੋਈ ਔਖਾ ਨਹੀਂ ਆ, ਆਸਾਨੀ ਦੇ ਨਾਲ ਤੁਸੀਂ ਇੰਨੇ ਦਿਨਾਂ ਦੇ ਵਿੱਚ 1.25 ਲੱਖ ਜਾਪ ਕਰ ਸਕਦੇ ਹੋ। ਜੇਕਰ ਇੰਨੇ ਦਿਨਾਂ ਦੇ ਵਿੱਚ ਨਾ ਹੋਇਆ, ਕਿਉਂਕਿ ਅੱਜ ਤਰੀਕ ਹੋ ਗਈ ਆ 16, ਹੋ ਸਕਦਾ ਇਹ ਵੀਡੀਓ ਤੁਹਾਨੂੰ ਕੱਲ੍ਹ ਨੂੰ ਮਿਲੇ, ਪਰਸੋਂ ਨੂੰ ਮਿਲੇ, 20 ਤਰੀਕ ਤੱਕ ਮਿਲੇ, ਫਿਰ ਦਿਨ ਰਹਿ ਜਾਣੇ ਆ ਬਾਕੀ 14 ਜਾਂ 15। 5 ਨਵੰਬਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਪੁਰਬ ਆ। ਤਾਂ ਜੇਕਰ ਤੁਸੀਂ 15 ਦਿਨਾਂ ਦੇ ਵਿੱਚ 1.25 ਲੱਖ ਇਹ ਜਾਪ ਨਹੀਂ ਕਰ ਸਕਦੇ ਤਾਂ ਕੋਈ ਗੱਲ ਨਹੀਂ, ਇੱਕ ਵਾਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲੈ ਕੇ ਸ਼ੁਰੂ ਤਾਂ ਕਰ ਦਿਓ। ਇੱਕ ਮਹੀਨੇ ਵਿੱਚ ਇਹ ਜਾਪ ਪੂਰਾ ਹੋ ਜਾਵੇਗਾ, 2 ਮਹੀਨਿਆਂ ਵਿੱਚ ਹੋ ਜਾਵੇਗਾ। ਬਸ ਸ਼ੁਰੂ ਕਰੋ, ਬਾਕੀ ਕਿਰਪਾ ਮਾਲਕ ਨੇ ਆਪ ਦੇਣੀ ਆ, ਜਾਪ ਆਪੇ ਹੀ ਮਾਲਕ ਨੇ ਕਰਵਾ ਦੇਣਾ ਹੈ। ਬਸ ਸਾਡੇ ਮਨ ਦੇ ਵਿੱਚ ਇਹ ਚਾਅ ਬਣਨਾ ਚਾਹੀਦਾ ਏ। ਜਦੋਂ ਸਾਡੇ ਮਨ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦੇ ਪ੍ਰੇਮ ਪਿਆਰ ਪੈਦਾ ਹੁੰਦਾ ਏ, ਚਾਅ ਪੈਦਾ ਹੁੰਦਾ ਏ ਨਾਮ ਜਪਣ ਦਾ, ਮਹਾਰਾਜ ਸੱਚੇ ਪਾਤਸ਼ਾਹ ਆਪੇ ਹੀ ਕਿਰਪਾ ਕਰ ਦਿੰਦੇ ਆ। ਸੋ ਆਓ ਕੱਲ੍ਹ ਤੋਂ ਹੀ ਸ਼ੁਰੂਆਤ ਕਰੋ ਤੇ ਪੂਰਾ ਮਹੀਨਾ ਪੂਰੇ ਚਾਅ ਨਾਲ, ਪੂਰੀ ਭਾਵਨਾ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇਹ ਜਾਪ ਕਰਦੇ ਰਹਿਣਾ। ਫਿਰ ਦੇਖਿਓ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਵਰਤਦੀ। ਸੋ ਸੰਗਤ ਜੀ, ਆਸ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜੇ ਵੀਡੀਓ ਦੀ ਜਾਣਕਾਰੀ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਜੇ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਹੋਰਾਂ ਦਾ ਵੀ ਭਲਾ ਹੋ ਸਕੇ। ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜੀ ਜਾਂ ਫਿਰ ਧੰਨ ਗੁਰੂ ਨਾਨਕ ਤੂੰ ਹੀ ਨਿਰੰਕਾਰ ਹੈ ਜ਼ਰੂਰ ਲਿਖਣਾ।